ਕਿਉਂਕਿ ਹਰ ਧਰਮ ਦੀਆਂ ਆਪਣੀਆਂ ਰਹੁਰੀਤਾਂ ਹੁੰਦੀਆਂ, ਮਨੌਤਾਂ ਹੁੰਦੀਆਂ। ਹਿੰਦੂ ਹਿੰਦੂ ਤੀਰਥਾਂ ਤੇ ਜਾਂਦੇ ਨੇ, ਅੱਜ ਵੀ ਜਾਂਦੇ ਨੇ। ਮੁਸਲਮਾਨ ਲੋਕ ਦੁਨੀਆ 'ਚ ਕਿਤੇ ਵੀ ਵੱਸਦੇ ਹੋਣ, ਉਹ ਵੀ ਮੱਕੇ ਜਾਂਦੇ ਨੇ, ਹਜ ਕਰਨ ਜਾਂਦੇ ਨੇ। ਆਪਣੇ ਆਪਣੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ। ਆਪਣੇ ਆਪਣੇ ਉਹਨਾਂ ਦੇ ਲਿਬਾਸ ਨੇ। ਹਿੰਦੂ ਪੂਜਾ ਕਰਦੇ ਨੇ, ਗੀਤਾ ਜੀ ਦਾ ਪਾਠ ਵੀ ਕਰਦੇ ਨੇ।